KHALSA MERO ROOP HAI KHAS, ਖਾਲਸੇ ਮੈਂ ਹੂੰ ਕਰੂੰ ਨਿਵਾਸ, ਕਰੂੰ ਨਿਵਾਸ। KHALSA MERO ROOP HAI KHAS, ਖਾਲਸੇ ਮੈਂ ਹੂੰ ਕਰੂੰ ਨਿਵਾਸ, ਕਰੂੰ ਨਿਵਾਸ। KHALSA MERO ROOP HAI KHAS, ਖਾਲਸੇ ਮੈਂ ਹੂੰ ਕਰੂੰ ਨਿਵਾਸ, ਕਰੂੰ ਨਿਵਾਸ। KHALSA MERO ROOP HAI KHAS, ਖਾਲਸੇ ਮੈਂ ਹੂੰ ਕਰੂੰ ਨਿਵਾਸ, ਕਰੂੰ ਨਿਵਾਸ। ਜਰਾ ਸੋਚ ਕੇ ਦੇਖੀਏ, ਦੁਨੀਆ ਤੇ ਕੋਈ ਐਸਾ ਪੈਗੰਬਰ, ਕੋਈ ਰਹਿਬਰ ਹੈ ਜਿਹੜਾ ਆਪ ਕਹਿੰਦਾ ਹੋਵੇ ਕਿ ਮੇਰਾ ਖਾਲਸਾ, ਮੇਰਾ ਸਿੱਖ ਮੇਰਾ ਹੀ ਰੂਪ ਹੈ? ਗੁਰੂ ਗੁਰੂ ਰਹਿੰਦਾ ਹੈ ਤੇ ਚੇਲੇ ਚੇਲੇ ਰਹਿੰਦੇ ਨੇ, ਪਰ ਇਹ ਕੈਸਾ ਕਰਤੱਵ ਹੈ, ਕੈਸਾ ਗੁਰੂ ਹੈ ਜਿਹੜਾ ਚੇਲਾ ਵੀ ਬਣ ਗਿਆ ਤੇ ਆਪਣੇ ਗੁਣ ਆਪਣੇ ਖਾਲਸੇ ਦੇ ਅੰਦਰ ਭਰ ਕੇ, ਜਿਸ ਅੰਦਰ ਸਾਹਿਬ ਵਾਲੇ ਗੁਣ ਨੇ, ਖਾਲਸਾ ਉਹੀ ਹੈ, ਉਹੀ ਉਹਦਾ ਰੂਪ ਹੁੰਦਾ ਹੈ। ਇਸ ਗੱਲ ਦਾ ਵੀ ਧਿਆਨ ਰੱਖਿਓ। ਕੱਲੀਆਂ ਦਸਤਾਰਾਂ ਸਜਾ ਕੇ, ਕੱਲੇ ਸਾਬਤ ਸੂਰਤ ਹੋ ਕੇ ਵੀ, ਬਾਹਰੀ ਰੂਪ ਨਾਲ ਵੀ ਸਤਿਗੁਰੂ ਇਹ ਨਹੀਂ ਕਹਿੰਦੇ ਕਿ ਮੇਰਾ ਸਿੱਖ ਕੱਲਾ ਸਾਬਤ ਸੂਰਤ ਹੀ ਹੋਵੇ ਤੇ ਮੇਰੇ ਵਰਗਾ ਹੈ। ਨਹੀਂ, ਖਾਲਸੇ ਦੀ ਪਰਿਭਾਸ਼ਾ ਜਾਗਤ ਜੋਤ ਜਪੈ ਨਿਸ ਬਾਸਰੀਕ ਬਿਨਾ ਮਨ ਨੈਕ ਨਾ ਆਨੈ। ਖਾਲਸਾ ਸ਼ਬਦ ਖਾਲਸ ਤੋਂ ਬਣਿਆ, ਪਿਓਰ।
ਕੈਸਾ ਦੇਖਣਾ ਚਾਹੁੰਦਾ ਹੈ ਗੁਰੂ ਆਪਣੇ ਸਿੱਖ ਨੂੰ? ਸਾਨੂੰ ਆਪਣੇ ਕਿਰਦਾਰ ਤੇ ਝਾਤ ਮਾਰਨ ਦੀ ਲੋੜ ਹੈ। ਇਕੱਲੇ ਜੈਕਾਰੇ ਛੱਡ ਕੇ, ਐਸੇ ਦਿਹਾੜਿਆਂ ਤੇ ਪੀਲੀਆਂ ਦਸਤਾਰਾਂ ਬੰਨ੍ਹ ਕੇ, ਨਿਸ਼ਾਨ ਸਾਹਿਬ ਝੁਲਾ ਕੇ, ਇਹ ਸਾਡਾ ਸਾਰਾ ਕੁਝ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਬਾਣੀ, ਬਾਣਾ, ਬਾਣਾ ਸਾਡੀ ਪਛਾਣ ਹੈ ਤੇ ਬਾਣੀ ਤੋਂ ਬਿਨਾਂ ਬਾਣੇ ਦਾ ਕੋਈ ਲਾਭ ਨਹੀਂ ਹੈ। ਗੁਰੂ ਕਾ ਸਿੱਖ ਭੇਖੀ ਨਹੀਂ ਹੈ। ਸਾਹਿਬ ਆਪਣੇ ਵਾਲੇ ਗੁਣ ਆਪਣੇ ਖਾਲਸੇ 'ਚ ਭਰ ਕੇ ਗਏ ਨੇ। ਖਾਲਸੇ ਦਾ ਜਾਹੋ ਜਲਾਲ ਕੱਲਾ ਪ੍ਰਦਰਸ਼ਨ ਨਹੀਂ ਹੋਣਾ ਚਾਹੀਦਾ। ਕੱਲਾ ਸ਼ਕਤੀ ਪ੍ਰਦਰਸ਼ਨ ਨਾਲ ਖਾਲਸਾ ਨਹੀਂ ਬਣਦਾ। ਜਿਸ ਦੇ ਅੰਦਰ ਵੈਰ ਨਹੀਂ ਹੈ, ਵਿਰੋਧ ਨਹੀਂ ਹੈ, ਦੂਈ ਨਹੀਂ ਹੈ, ਦਵੈਤ ਨਹੀਂ ਹੈ, ਇੱਕ ਅਕਾਲ ਪੁਰਖ ਸੱਚੇ ਪਾਤਸ਼ਾਹ ਤੇ ਓਟ ਰੱਖਦਾ ਹੈ, ਉਹਦੀ ਓਟ ਦੇ ਸਦਕਾ ਪਖੰਡ ਤੋਂ ਦੂਰ ਰਹਿੰਦਾ ਹੈ, ਵਹਿਮ ਤੋਂ ਦੂਰ ਰਹਿੰਦਾ ਹੈ, ਆਪਣੇ ਜੀਵਨ ਨੂੰ ਸੁਤੰਤਰ ਜੀਂਦਾ ਹੈ, ਪਰ ਆਪਣੇ ਗੁਰੂ ਦੇ ਆਸਰੇ ਤੇ, ਕਿਸੇ ਹਉਮੈ ਨਾਲ ਨਹੀਂ। ਗੁਰੂ ਕਾ ਸਿੱਖ ਮਜਲੂਮ ਦੀ ਰੱਖਿਆ ਕਰਦਾ ਹੈ, ਪਰਉਪਕਾਰ ਰੱਖਦਾ ਹੈ, ਦਸਵੰਧ ਕੱਢਦਾ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਹੜਾ ਪੰਥ ਚਲਾਇਆ ਹੈ, ਉਹੀ ਪੰਥ ਮੁਕੰਮਲ ਹੋਇਆ ਹੈ। 10 ਜਾਮੇ ਲੱਗੇ ਨੇ, ਜੋਤ ਇੱਕ ਹੈ। ਇਹ ਸੰਕਲਪ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਕਿ ਮੇਰਾ ਸਿੱਖ ਮੁਕੰਮਲ ਹੋਵੇ, ਖਾਲਸ ਹੋਵੇ। ਭਗਤ ਸਾਹਿਬਾਨਾਂ ਨੇ ਵੀ ਇਹ ਸ਼ਬਦ ਦਾ ਵਰਤੋਂ ਕੀਤੀ, ਕਹੋ ਕਬੀਰ ਹਮ ਭਏ ਖਾਲਸੇ। ਕਿਤੇ ਸ਼ਬਦ ਗੁਰੂ ਗੋਬਿੰਦ ਸਿੰਘ ਵੇਲੇ ਨਹੀਂ ਆਇਆ, ਅਸੀਂ ਇਹਨੂੰ ਬੀਰ ਰਸ ਨਾਲ ਜੋੜ ਲਿਆ ਹੈ। ਪ੍ਰੇਮ ਦੀ ਖੇਡ ਹੈ, ਸ਼ੁੱਧ ਹੋਣਾ ਚਾਹੀਦਾ ਹੈ ਖਾਲਸਾ। ਸਤਿਗੁਰਾਂ ਨੇ ਜੋ ਬਚਨ ਕਰਦੇ, ਜੋ ਉਪਦੇਸ਼ ਕਰਦੇ, ਉਹ ਰਹਿਤਨਾਮਿਆਂ ਵਿੱਚ ਅੰਕਿਤ ਨੇ। ਰਹਿਣੀ ਰਹਿ ਸੋਈ ਸਿੱਖ ਮੇਰਾ, ਸੋ ਸਾਹਿਬ ਮੈਂ ਉਸ ਕਾ ਚੇਰਾ। ਗੱਲ ਅੰਦਰਲੀ ਰਹਿਤ ਦੀ ਹੈ, ਬਾਣਾ ਵੀ ਜ਼ਰੂਰੀ ਹੈ। ਜਿਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸਾਡੀ ਇਹ ਸੂਰਤ ਬਣਾ ਕੇ ਭੇਜਿਆ ਹੈ, ਉਹਨੂੰ ਸਾਬਤ ਸੂਰਤ ਰੱਖਣਾ ਵੀ ਜ਼ਰੂਰੀ ਹੈ। ਪਰ ਅੰਦਰ ਕਹਿੰਦੇ ਨੇ ਅੰਮ੍ਰਿਤੀਆ ਅਤੇ ਅੰਮ੍ਰਿਤਧਾਰੀ 'ਚ ਬੜਾ ਫਰਕ ਹੈ। ਅੰਮ੍ਰਿਤ ਨੂੰ ਛਕ ਲੈਣਾ ਤੇ ਅੰਮ੍ਰਿਤ ਨੂੰ ਧਾਰਨ ਕਰ ਲੈਣਾ। ਜਦੋਂ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ ਤੇ ਉਸ ਵਕਤ ਸਤਿਗੁਰਾਂ ਦੀ ਬਾਣੀ ਨੂੰ ਪੜ੍ਹਿਆ ਜਾਂਦਾ ਹੈ। ਪੰਜ ਪਿਆਰੇ ਸਾਹਿਬਾਨ ਆਪਣੇ ਨੇਤਰ ਵੀ ਉਸ ਅੰਮ੍ਰਿਤ ਦੇ ਵਿੱਚ ਰੱਖਦੇ ਨੇ, ਹੱਥ ਵੀ ਉਹਨੂੰ ਛੂਹ ਕੇ ਰੱਖਦੇ ਨੇ, ਮਿਠਾਸ ਵੀ, ਕੁਝ ਪਤਾਸੇ ਵੀ ਪਾਏ ਜਾਂਦੇ ਨੇ। ਅੰਮ੍ਰਿਤ ਇੱਕੋ ਹੀ ਹੈ, ਸਮਝਣ ਦਾ ਵਿਸ਼ਾ ਹੈ। ਮਤਾਂ ਕੋਈ ਨਾਮ ਰੂਪੀ ਅੰਮ੍ਰਿਤ ਤੇ ਖੰਡੇ ਬਾਟੇ ਦੇ ਅੰਮ੍ਰਿਤ ਨੂੰ ਦੋ ਸਮਝਦਾ ਹੋਵੇ, ਉਹਦੀ ਨਦਾਨਗੀ ਹੈ। ਹੁਣੇ ਹੁਣੇ ਆਪੇ ਪੜ੍ਹਿਆ, ਨਾਨਕ ਅੰਮ੍ਰਿਤ ਏਕ ਹੈ। ਅੰਮ੍ਰਿਤ ਨਾਮ ਹੈ। ਖੰਡੇ ਬਾਟੇ ਦੀ ਪੌਲ ਸਾਨੂੰ ਅਨੁਸ਼ਾਸਨਬੱਧ ਕਰਦੀ ਹੈ, ਰਹਿਤ ਬਹਿਤ ਦਿੰਦੀ ਹੈ। ਗੁਰੂ ਕੇ ਸਿੱਖ ਨੇ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਅੰਦਰ ਅੰਮ੍ਰਿਤ ਅੰਦਰ ਫੁੱਟਣਾ ਹੈ। ਅੰਮ੍ਰਿਤ ਛਕ ਲੈਣਾ ਦਾਖਲਾ ਹੈ। ਅੰਮ੍ਰਿਤ ਨੂੰ ਕਮਾਉਣਾ, ਗੁਰੂ ਕੀ ਸਿੱਖੀ ਨੂੰ ਕਮਾਉਣਾ। ਜਦੋਂ ਅਸੀਂ ਆਪਣੀ ਅਰਦਾਸ ਕਰਦੇ ਹਾਂ ਤਾਂ ਧਿਆਨ ਮਾਰੀਏ, ਜ਼ਿਕਰ ਆਉਂਦਾ ਹੈ ਪੂਰਾ ਇਤਿਹਾਸ ਸਾਡੇ ਸਿੱਖ ਗੁਰੂ ਸਾਹਿਬ ਵੇਲੇ ਦੇ ਸਿੱਖਾਂ ਦਾ ਸਿੱਖੀ ਸਿਦਕ, ਭਰੋਸਾ, ਗੁਰੂ ਤੋਂ ਸਮਰਪਿਤ ਭਾਵਨਾ, ਆਪਣੇ ਆਪ ਨੂੰ ਨਿਛਾਵਰ ਕਰਨਾ, ਕਿਸ ਤਰ੍ਹਾਂ ਗੁਰੂ ਕੇ ਸਿੱਖਾਂ 'ਚ ਏਕਤਾ ਸੀ, ਕਿਵੇਂ ਉਹ ਆਪਣੇ ਸਾਹਿਬ ਦੇ ਓਟ ਆਸਰੇ ਤੇ ਕਿਹੜੇ ਕਿਹੜੇ ਮੋਰਚੇ ਫਤਿਹ ਕਰ ਲੈਂਦੇ ਸਨ। ਐਸਾ ਖਾਲਸਾ ਸਤਿਗੁਰ ਨੇ ਸਾਜਿਆ। ਅਰਦਾਸ ਕਰੀਏ ਕਿ ਕੌਮ ਵਿੱਚ ਏਕਤਾ ਹੋਵੇ, ਅਸੀਂ ਸਤਿਗੁਰੂ ਦੇ ਭੈ ਵਿੱਚ ਚੱਲੀਏ, ਸਤਿਗੁਰੂ ਦਾ ਦੱਸਿਆ ਮਾਰਗ ਅਪਣਾਈਏ। ਚਰਨ ਚਲੋ ਮਾਰਗ ਗੋਬਿੰਦ। ਗੁਰੂ ਕਾ ਮਾਰਗ ਇਕੱਲਾ ਇੰਨਾ ਹੀ ਨਹੀਂ ਹੈ, ਕੋਈ ਦਿਹਾੜਾ ਮਨਾ ਲੈਣਾ, ਕਿਸੇ ਸਮੇਂ ਤੇ ਸਤਿਗੁਰਾਂ ਦੇ ਹਜ਼ੂਰ ਇਕੱਤਰ ਹੋ ਜਾਣਾ, ਐਸਾ ਨਹੀਂ ਹੈ। ਗੁਰੂ ਕੇ ਸਿੱਖ ਦੇ ਜੀਵਨ ਵਿੱਚ ਬਾਣੀ ਦੀ ਅੰਦਰ ਰੋਸ਼ਨੀ ਹੋਣੀ ਚਾਹੀਦੀ ਹੈ। ਗੁਰੂ ਕੇ ਸਿੱਖ ਦੇ ਕਿਰਦਾਰ ਤੋਂ ਜਿਹੜੀ ਹੈ ਉਹ ਬਾਣੀ ਝਲਕਣੀ ਚਾਹੀਦੀ ਹੈ। ਗੁਰੂ ਕਾ ਸਿੱਖ ਆਪਣੇ ਆਪ ਵਿੱਚ ਪ੍ਰਚਾਰਕ ਹੈ। ਸਿੱਖ ਦਾ ਕਿਰਦਾਰ ਇਹੀ ਸਤਿਗੁਰੂ ਚਾਹੁੰਦੇ ਨੇ ਕਿ ਮੇਰਾ ਸਿੱਖ, ਕਹਿੰਦੇ ਰਹਿਤ ਬਿਨਾਂ ਨ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਅੰਦਰਲੀ ਰਹਿਤ ਬਹੁਤ ਜ਼ਰੂਰੀ ਹੈ। ਬਾਹਰਲੀ ਰਹਿਤ ਦਾ ਸੰਬੰਧ ਅੰਦਰਲੀ ਰਹਿਤ ਨਾਲ ਹੈ। ਜੇ ਸਤਿਗੁਰਾਂ ਨੇ ਸਾਨੂੰ ਕਕਾਰ ਬਖਸ਼ਿਸ਼ ਕੀਤੇ ਨੇ, ਉਹਨਾਂ ਦਾ ਕੋਈ ਲੌਜਿਕ ਹੈ। ਜੇ ਗੁਰੂ ਕੇ ਸਿੱਖ ਨੇ ਇਹ ਕੜਾ ਪਹਿਨਿਆ ਹੈ, ਇਹ ਗੁਰੂ ਦੀ ਨਿਸ਼ਾਨੀ ਹੈ ਕਿ ਇਸ ਹੱਥ ਨਾਲ ਕੋਈ ਮਾੜਾ ਕਰਮ ਕਮਾਉਣ ਲੱਗੇ ਤੇ ਯਾਦ ਆ ਜਾਵੇ ਕਿ ਮੈਨੂੰ ਸਤਿਗੁਰੂ ਨੇ ਇਹ ਬਖਸ਼ਿਆ। ਇਸੇ ਤਰ੍ਹਾਂ ਪੰਜਾਂ ਕਕਾਰਾਂ ਦਾ ਵਿਆਖਿਆ ਜਿਹੜੀ ਹੈ ਉਹ ਅੰਦਰ ਦੇ ਗੁਣਾਂ ਨਾਲ ਹੀ ਸੰਬੰਧ ਰੱਖਦੀ ਹੈ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੇ। ਪੂਰਨ ਪ੍ਰੇਮ, ਪੱਕਾ ਪੂਰਨ ਪ੍ਰੇਮ ਹੋਵੇ, ਪ੍ਰਤੀਤ ਵੀ ਹੋਵੇ, ਭਰੋਸਾ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੇ। ਐਸਾ ਸਿੱਖ ਚਾਹੀਦਾ ਹੈ। ਇਹ ਹੈ ਡੈਫੀਨੇਸ਼ਨ ਖਾਲਸੇ ਦੀ। ਤੀਰਥ ਦਾਨ ਦਇਆ ਤਪ ਸੰਜਮ, ਸੰਜਮ ਦਾ ਜੀਵਨ ਹੋਵੇ।
ਸਤਿਗੁਰਾਂ ਦੀ ਬਾਣੀ ਅੰਦਰ ਇੱਕ ਬਚਨ ਆਉਂਦਾ ਹੈ, ਸਰਬ ਸੰਤੋਖ ਸਰਬ ਜੀ ਦਇਆ, ਇਨ ਬਿਧ ਬਰਤ ਸੰਪੂਰਨ ਭਇਆ। ਸਤਿਗੁਰ ਕਹਿੰਦੇ ਨੇ, ਬਾਹਰ ਦੇ ਵਰਤ, ਬਾਹਰ ਦੇ ਵਰਤ ਨਾ ਰੱਖ, ਅੰਦਰ ਦਾ ਵਰਤ ਰੱਖ। ਇੰਦਰੀਆਂ ਤੇ ਕੰਟਰੋਲ ਕਰ, ਸਾਰਿਆਂ ਤੇ ਦਇਆ ਵਾਲਾ ਸੁਭਾਅ ਰੱਖ, ਅੰਦਰ ਸੰਤੋਖ ਰੱਖ। ਇਦਾਂ ਤੇਰਾ ਵਰਤ ਸੰਪੂਰਨ ਪੈ ਸਕਦਾ ਹੈ। ਗੁਰੂ ਕੇ ਸਿੱਖ ਨੇ ਆਪਣੇ ਆਪ ਨੂੰ ਅੰਦਰੋਂ ਵਿਕਾਰਾਂ ਤੋਂ ਰੋਕਣਾ ਹੈ। ਅਗਰ ਮਨ ਡੋਲਦਾ ਹੈ ਤੇ ਆਪਣੇ ਸਾਹਿਬ ਦੇ ਅੱਗੇ ਤਰਲਾ ਕਰਨਾ ਹੈ, ਸਤਿਗੁਰੂ, ਕਿਉਂਕਿ ਸਤਿਗੁਰ ਕੀ ਸਿੱਖ ਦੁਰਮਤ ਮਲੇ। ਗੁਰੂ ਸਿੱਖ ਦੀ ਜਿਹੜੀ ਦੁਰਮਤ ਹੈ, ਉਹ ਨਾਸ ਕਰ ਸਕਦਾ ਹੈ, ਬੰਦੇ ਦੇ ਵੱਸ ਨਹੀਂ ਹੈ। ਸਤਿਗੁਰਾਂ ਦੇ ਚਰਨਾਂ ਵਿੱਚ ਹਰ ਵੇਲੇ ਅਰਦਾਸ ਕਰਨੀ ਚਾਹੀਦੀ ਕਿ ਸਤਿਗੁਰੂ ਦੁਰਮਤ ਨੂੰ ਦੂਰ ਕਰੋ। ਅਸੀਂ ਚੌਪਈ ਸਾਹਿਬ ਵਿੱਚ ਪੜ੍ਹਦੇ ਹਾਂ, ਸਿੱਖ ਉਬਾਰ। ਕਈ ਵਾਰੀ ਅਸੀਂ ਸਤਿਗੁਰਾਂ ਦੀ ਬਾਣੀ ਨੂੰ ਪੜ੍ਹਦੇ ਹਾਂ ਔਰ ਬਾਣੀ ਨੂੰ ਅੰਦਰੋਂ ਚਿੱਥਦੇ ਨਹੀਂ। ਸਿੱਖ ਉਬਾਰ, ਅਸਿੱਖ ਸੰਘਰੋ। ਉਬਾਰਨਾ ਪੋਜ਼ਿਟਿਵ ਸ਼ਬਦ ਹੈ। ਮੇਰੇ ਅੰਦਰ ਸਿੱਖਤਾ, ਆਪਣੀ ਸਿੱਖਿਆ, ਮੈਨੂੰ ਸਿੱਖੀ ਮੇਰੀ ਉਬਾਰੋ। ਅਸਿੱਖਿਆ ਹੈ ਜਿਹੜੀ, ਜਿਹੜੀ ਮਨਮਤ ਹੈ, ਜਿਹੜਾ ਦੁਰਮਤ ਹੈ, ਉਹਦਾ ਨਾਸ਼ ਕਰੋ। ਸੰਘਾਰੋ ਤੋਂ ਭਾਵ ਉਹਨੂੰ ਮਾਰ ਦਿਓ। ਸਤਿਗੁਰੂ ਕਿਰਪਾ ਕਰਨ, ਸਾਨੂੰ ਰਹਿਤ ਬਹਿਤ ਦੇ ਧਾਰਨੀ ਅਤੇ ਆਪਣੇ ਸਿੱਖੀ ਸਿਦਕ ਭਰੋਸੇ ਵਾਲੇ ਬਣਾ ਲੈਣ ਤੇ ਅਸੀਂ ਵਾਕਿਆ ਹੀ ਜਦੋਂ ਇਹ ਬਚਨ ਪੜ੍ਹੀਏ, KHALSA MERO ROOP HAI KHAS, ਜੇ ਮਨੁੱਖ ਜਜ਼ਬਾਤ ਨਾਲ ਸੋਚੇ ਤੇ ਕੈਸਾ ਗੁਰੂ ਹੈ। ਮਨ ਵਿਰਾਗ ਵਿੱਚ ਆ ਜਾਂਦਾ, ਕਹਿੰਦੇ ਮੈਂ ਤੇ ਇਹਦੇ ਵਿੱਚ ਨਿਵਾਸ ਕਰ ਬੈਠਾ, ਇਹ ਤੇ ਮੇਰਾ ਮੁੱਖ ਹੈ। ਹੁਣੇ ਹੁਣੇ ਆਪਾਂ ਸਰਵਣ ਕਰਨਾ, ਕਹਿੰਦੇ KHALSA MERO MUKH HAI ANGA, ਇਹ ਮੇਰਾ ਮੁੱਖ ਅੰਗ ਹੈ। ਯਾਦ ਰੱਖਿਓ, ਦੁਨੀਆ ਦਾ ਕੋਈ ਐਸਾ ਰਹਿਬਰ ਨਹੀਂ ਹੋਇਆ ਜਿਨੇ ਸਿੱਖ ਨੂੰ ਆਪਣੇ ਵਰਗਾ ਬਣਾਇਆ ਹੋਵੇ। ਹਰ ਰਹਿਬਰ ਤੇ ਚੇਲਿਆਂ ਵਿੱਚ ਫਰਕ ਰਹਿੰਦਾ। ਆਓ ਸਤਿਗੁਰੂ ਕਿਰਪਾ ਕਰਨ।
KHALSA MERO MUKH HAI ANGA, ਖਾਲਸੇ ਕੇ ਹੋਂ ਸਦ ਸਦ ਸੰਗਾ। ਖਾਲਸੇ ਮੈਂ ਹੋਂ, ਖਾਲਸੇ ਮੈਂ ਹੋਂ, ਕਰੋ ਨਿਵਾਸ। KHALSA MERO ROOP HAI KHAS, ਖਾਲਸੇ ਮੈਂ ਹੋਂ, ਕਰੋ ਨਿਵਾਸ, ਕਰੋ ਨਿਵਾਸ। KHALSA MERO ROOP HAI KHAS, ਖਾਲਸੇ ਮੈਂ ਹੋਂ, ਕਰੋ ਨਿਵਾਸ, ਕਰੋ ਨਿਵਾਸ।
KHALSA MERO ਇਸ਼ਟ ਸੁਹਿਰਦ, KHALSA ਮੇਰੋ ਕਹੀਅਤ ਬਿਰਦ।
ਕੈਸੇ ਬਚਨ, ਮੇਰਾ ਇਸ਼ਟ ਹੈ।
KHALSA ਮੇਰੋ ਇਸ਼ਟ ਸੁਹਿਰਦ, KHALSA ਮੇਰੋ ਕਹੀਅਤ ਬਿਰਦ। ਖਾਲਸੇ ਮੈਂ ਹਉ, ਖਾਲਸੇ ਮੈਂ ਹਉ ਕਰੂੰ ਨਿਵਾਸ। KHALSA ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਕਰੂੰ ਨਿਵਾਸ। KHALSA ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਕਰੂੰ ਨਿਵਾਸ।
ਖਾਲਸਾ ਮੇਰੀ ਜਤ ਅਰ ਪਤ, ਖਾਲਸਾ ਸੂਮਾ ਪੂਤ ਪਤ। ਖਾਲਸਾ ਮੇਰੀ ਸੋਭਾ ਛੀਲਾ, ਖਾਲਸਾ ਬੰਦ ਸਖਾ ਸਚ ਡੀਲਾ। ਖਾਲਸਾ ਮੇਰੋ ਧਨ ਭੰਡਾਰਾ, ਖਾਲਸੇ ਕਰ ਮੇਰੋ ਸਤਿਕਾਰਾ। ਜਬ ਲਗ ਖਾਲਸਾ ਰਹੇ ਨਿਆਰਾ, ਜਬ ਲਗ, ਜਪੋ ਸਾਰੇ, ਰਹੇ ਨਿਆਰਾ। ਸ਼ਬਦਾਂ ਨੂੰ ਸਮਝਿਆ ਕਰੀਏ। ਹੋ ਸਕਦਾ ਬਹੁਤਿਆਂ ਨੂੰ ਪਤਾ ਹੋਵੇ ਕਿ ਨਿਆਰਾ ਕੀ ਹੈ, ਤੇ ਬਹੁਤੇ ਸੋਚਦੇ ਹੀ ਨਾ ਹੋਣ। ਜ਼ਿਆਦਾਤਰ ਅਸੀਂ ਬਹੁਤਾਤ ਦੇ ਅੰਦਰ ਬਾਣੀ ਐਵੇਂ ਹੀ ਪੜ੍ਹਦੇ ਹਾਂ। ਨਿਆਰਾਪਣ ਹੋਣਾ ਵੀ ਚਾਹੀਦਾ ਹੈ। ਨਿਆਰੇ ਤੋਂ ਭਾਵ ਹੈ ਵੱਖਰਾ। ਮੇਰਾ ਸਿੱਖ ਸਭ ਤੋਂ ਵੱਖਰਾ ਹੋਵੇ। ਗੁਰੂ ਦਾ ਚਾਅ ਕੈਸਾ ਹੈ? ਤੇ ਸਤਿਗੁਰ ਇੱਥੇ ਫਿਰਕਾ ਪ੍ਰਸਤ ਨਹੀਂ ਨੇ। ਸਵਾਲ ਉੱਠ ਸਕਦਾ ਹੈ, ਸਭ ਤੋਂ ਵੱਖਰਾ ਹੋਵੇ ਕਿ ਗੁਰੂ ਵਿਤਕਰਾ ਕਰਦਾ ਹੈ ਕਿ ਦੁਨੀਆ 'ਚੋਂ ਮੇਰਾ ਸਿੱਖ ਵੱਖਰਾ ਹੋਵੇ, ਬਾਕੀ ਜੀਵਨ ਨੂੰ ਅਜਾਈਂ ਗਵਾ ਜਾਣ? ਨਹੀਂ, ਸਤਿਗੁਰੂ ਸਮੁੱਚਾ ਉਪਦੇਸ਼ ਕਰਦੇ ਨੇ ਕਿ ਹਰ ਇੱਕ ਜੀਵ ਐਸਾ ਹੀ ਹੋਵੇ। ਕਈ ਵਾਰੀ ਮਨੁੱਖ ਸੋਚਦਾ ਹੈ ਕਿ ਸਿੱਖ ਧਰਮ ਵਿੱਚ ਸਿਧਾਂਤ ਹੈ ਤੇ ਕੀ ਉਹ ਸਿੱਖ ਕਮਿਊਨਿਟੀ ਵਾਸਤੇ ਹੀ ਹੈ? ਉਹ ਰਹਿਬਰ ਰਹਿਬਰ ਨਹੀਂ ਹੁੰਦਾ ਜਿਹੜਾ ਕਿਸੇ ਇੱਕ ਕਮਿਊਨਿਟੀ ਦਾ ਰਹਿਬਰ ਹੋਵੇ। ਅਸੀਂ ਸਿੱਖ ਸ਼ਬਦ ਨੂੰ ਸਿੱਖ ਕਮਿਊਨਿਟੀ ਨਾਲ ਜੋੜ ਲਿਆ, ਐਸਾ ਨਹੀਂ। ਅੰਤਰੀਵ ਇਹ ਜਿਹੜੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਹੜਾ ਮਾਰਗ ਚਲਾਇਆ ਸੀ, ਅਗਰ ਦੁਨੀਆ ਦੇ ਲੋਕ ਸਮਝੇ ਹੁੰਦੇ ਤਾਂ ਸਾਰਿਆਂ ਦਾ ਇੱਕ ਹੀ ਧਰਮ ਹੋਣਾ ਸੀ। ਅਗਰ ਮਨੁੱਖ ਨੇ ਸਮਝਿਆ ਹੁੰਦਾ। ਅਸੀਂ ਵੀ ਪ੍ਰਚਾਰ ਐਵੇਂ ਹੀ ਕਰਦੇ ਨੇ ਕਿ ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ, ਦੂਜਿਆਂ ਦਾ ਉਹ ਤੇ ਦੂਜਿਆਂ ਦਾ ਉਹ। ਅਕਸਰ ਅਸੀਂ ਕੰਪੈਰੀਜ਼ਨ ਕਰਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਮੁੱਚੀ ਮਾਨਵਤਾ ਦੀ ਗਵਾਹੀ ਕਰਦੇ ਨੇ। ਸਾਡੇ ਕੋਲ ਪ੍ਰਚਾਰ ਨਹੀਂ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਿਧਾਂਤ ਹੈ, ਸਤਿਗੁਰੂ ਸਾਹਿਬਾਨ ਦਾ ਜਿਹੜਾ ਸੰਕਲਪ ਸੀ, ਉਹ ਇੱਕ ਸੀ ਕਿ ਹਰ ਕੋਈ ਪਖੰਡ ਤੋਂ ਉੱਪਰ ਉੱਠ ਜਾਵੇ। ਜਦੋਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਏ ਤੇ ਦੁਨੀਆ ਤੇ ਪਖੰਡ ਦਾ ਬੋਲਬਾਲਾ ਸੀ, ਪਰ ਉਹਨਾਂ ਨੇ ਸਾਰਿਆਂ ਦਾ ਹੀ ਉਧਾਰ ਕੀਤਾ। ਉਹਨਾਂ ਨੇ ਕਮਿਊਨਿਟੀ ਨਹੀਂ ਵੇਖੀ, ਸਿੱਖ ਕਮਿਊਨਿਟੀ ਤਾਂ ਹੈ ਹੀ ਨਹੀਂ ਸੀ। ਇਹ ਵੀ ਗੱਲ ਸੋਚਣ ਵਾਲੀ, ਸਤਿਗੁਰਾਂ ਤੋਂ ਪਹਿਲਾਂ ਭਗਤਾਂ ਕੋਲੇ ਬਾਣੀ ਸੀ। ਭਗਤ ਸਾਹਿਬਾਨ ਸਤਿਗੁਰਾਂ ਨਾਲੋਂ ਉਮਰ ਵਿੱਚ ਵੱਡੇ ਵੀ। ਗੱਲ ਪਿਓਰਿਟੀ ਦੀ, ਗੱਲ ਸੰਦੇਸ਼ ਜਿਹੜਾ ਹੈ ਉਹ ਇਹ ਹੈ ਕਿ ਦੂਈ ਦਵੈਤ ਮਨੁੱਖ 'ਚ ਨਹੀਂ ਹੋਣੀ ਚਾਹੀਦੀ, ਮਨੁੱਖ 'ਚ ਨਹੀਂ ਹੋਣੀ ਚਾਹੀਦੀ, ਇਨਸਾਨ ਵਿੱਚ। ਧਰਮ ਇਹੀ ਹੈ ਕਿ ਇਨਸਾਨ ਇਨਸਾਨ ਹੋਵੇ। ਕੌਡਾ ਰਾਖਸ਼ ਇਨਸਾਨ ਨਹੀਂ ਸੀ, ਸੱਜਣ ਠੱਗ ਇਨਸਾਨੀਅਤ ਦਾ ਭਰਿਆ ਨਹੀਂ ਸੀ। ਸਾਹਿਬ ਤਰਸ ਕਰਕੇ ਉਹਨਾਂ ਕੋਲ ਗਏ। ਸਤਿਗੁਰਾਂ ਨੇ ਸਾਰਿਆਂ ਨੂੰ ਉਪਦੇਸ਼ ਕੀਤਾ ਕਿ ਭਾਈ ਆਪਾਂ ਇੱਕ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਬੱਚੇ ਹਾਂ, ਇੱਕੋ ਹੀ ਸਾਡਾ ਪਿਤਾ ਹੈ, ਇੱਕੋ ਹੀ ਕੁਦਰਤ ਹੈ, ਇੱਕੋ ਨਿਰੰਕਾਰ ਹੈ, ਇੱਕ ਨੇ ਸਾਨੂੰ ਬਣਾਇਆ ਹੈ। ਗੁਰਬਾਣੀ ਅੰਦਰ ਸਤਿਗੁਰਾਂ ਨੇ ਬੜੇ ਤਿੱਖੇ ਲਫ਼ਜ਼ ਵਰਤੇ ਨੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੂੰ ਆਨ ਬਾਟ ਕਾਹੀ ਨਹੀਂ ਆਇਆ। ਕਿ ਸਤਿਗੁਰੂ ਵੈਸੇ ਧਰਮਾਂ ਦਾ ਸਤਿਕਾਰ ਕਰਦੇ ਨੇ, ਸਤਿਗੁਰੂ ਕਠੋਰਤਾ ਅੰਦਰ ਨਹੀਂ ਆਉਂਦੇ, ਪਰ ਸਤਿਗੁਰੂ ਦਾ ਜਿਹੜਾ ਤਰੀਕਾ ਹੈ ਉਹ ਇਹ ਸੀ ਕਿ ਜਿਹੜਾ ਜਿਹੜਾ ਇਸ ਸੱਚਾਈ ਨੂੰ ਪਛਾਣ ਜੇਗਾ ਉਹ ਮੁਕੰਮਲ ਅਕਾਲ ਪੁਰਖ ਸੱਚੇ ਪਾਤਸ਼ਾਹ ਵਿੱਚ ਅਭੇਦ ਹੋ ਜਾਵੇ। ਅਸਲ ਮਨੋਰਥ ਇਹ ਹੈ ਬਾਣੀ, ਤੂੰ ਸਾਂਝਾ ਸਾਹਿਬ ਆਪ ਹਮਾਰਾ, ਪਰ ਇਹ ਪ੍ਰਕਾਸ਼ ਗੁਰੂ ਘਰ ਵਿੱਚ ਹੀ ਰਹਿ ਗਿਆ ਤੇ ਇੱਕ ਕਮਿਊਨਿਟੀ ਦਾ ਇਹ ਗ੍ਰੰਥ ਬਣ ਗਿਆ। ਪਰ ਸਤਿਗੁਰੂ ਸੱਚੇ ਪਾਤਸ਼ਾਹ ਸਮੁੱਚੀ ਮਾਨਵਤਾ ਦੀ ਅਗਵਾਈ ਕਰਦੇ ਨੇ, ਸਮੁੱਚੇ ਮਾਨਵਤਾ ਦਾ ਭਲਾ। ਜਿਹੜਾ ਜਿਹੜਾ ਇਹਨੂੰ ਸਮਝਦਾ ਹੈ, ਜਿਹਨੂੰ ਇਹਦੀ ਸਮਝ ਆ ਗਈ, ਭਾਵੇਂ ਕਿਸੇ ਕਮਿਊਨਿਟੀ 'ਚ ਬੈਠਾ ਹੈ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਸਾਹਿਬ ਕਹਿਣਾ ਕੀ ਚਾਹੁੰਦੇ ਨੇ। ਸਤਿਗੁਰੂ ਤਾਂ ਕਹਿੰਦੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਸਤਿਗੁਰੂ ਅਨੇਕਾਂ ਸ਼ਬਦਾਂ ਵਿੱਚ ਕਹਿੰਦੇ ਨੇ, ਇੱਥੇ ਕੱਟੜਤਾ ਹੀ ਨਹੀਂ ਹੈ। ਸਤਿਗੁਰ ਤਾਂ ਕਹਿੰਦੇ ਰਾਮ ਰਾਮ ਬੋਲ ਰਾਮ ਰਾਮ। ਸਾਰੇ ਹੀ ਧਰਮਾਂ ਦੇ ਭਗਤ ਸਾਹਿਬਾਨ ਬੈਠੇ ਨੇ, ਸਤਿਗੁਰਾਂ ਨੇ ਤਾਂ ਵੇਖਿਆ ਹੀ ਨਹੀਂ। ਸਤਿਗੁਰਾਂ ਨੇ ਤੇ ਅੰਮ੍ਰਿਤ ਵੀ ਛਕਾਇਆ ਹੈ ਤੇ ਊਚ ਨੀਚਤਾ ਨੂੰ ਮਿਟਾ ਕੇ ਸਮਾਨਤਾ ਪੈਦਾ ਕੀਤੀ, ਬਰਾਬਰਤਾ ਰੱਖੀ ਹੈ, ਅਨੁਸ਼ਾਸਨ ਦੱਸਿਆ ਹੈ। ਅੰਮ੍ਰਿਤ ਅਨੁਸ਼ਾਸਨ ਹੈ। ਗੁਰੂ ਕੀ ਦਾਤ ਤਾਂ ਹੀ ਹੈ ਕਿ ਇਹਦੇ ਜਿਹੜੇ ਸਿਧਾਂਤ ਨੇ, ਇਹਦਾ ਜਿਹੜਾ ਸੰਕਲਪ ਹੈ ਬਹੁਤ ਉੱਚਾ ਸੁੱਚਾ। ਇਸ ਵਾਸਤੇ ਹੀ ਸਿੱਖ ਨਿਆਰਾ ਹੈ। ਤੇ ਸਿੱਖ ਇਕੱਲਾ ਵੇਖਣ ਨੂੰ ਨਿਆਰਾ ਨਹੀਂ ਚਾਹੀਦਾ। ਉਹ ਗੱਲ ਵੱਖਰੀ ਹੈ, ਗੁਰੂ ਕੇ ਸਿੱਖ ਦਾ ਪਹਿਰਾਵਾ, ਸਤਿਗੁਰਾਂ ਦੀ ਬਖਸ਼ੀ ਦਸਤਾਰ, ਕਿਉਂਕਿ ਆਮ ਲੋਕ ਇਹਦੀ ਕੀਮਤ ਨਹੀਂ ਜਾਣਦੇ। ਗੁਰੂ ਕਾ ਸਿੱਖ ਜਿਹੜਾ ਸੱਚੇ ਪਾਤਸ਼ਾਹ ਦੀ ਜਿਹਤੇ ਬਖਸ਼ਿਸ਼ ਹੈ, ਦਾੜ੍ਹਾ ਪ੍ਰਕਾਸ਼ ਕਰਦਾ ਹੈ, ਦਾੜ੍ਹੇ ਨੂੰ ਸੰਭਾਲਦਾ ਹੈ, ਦਸਤਾਰ ਸਜਾਉਂਦਾ ਹੈ, ਇਹਨੂੰ ਆਪਣੀ ਸ਼ਾਨ ਬਣਾ ਕੇ ਰੱਖਦਾ ਹੈ, ਕਕਾਰਾਂ ਨੂੰ ਉੱਪਰੋਂ ਦੀ ਪਹਿਨਦਾ ਹੈ। ਵੈਸੇ ਉੱਪਰੋਂ ਦੀ ਪਾਉਣਾ, ਥੱਲੋਂ ਦੀ ਪਾਉਣਾ ਕੋਈ ਬਹੁਤਾ ਫਰਕ ਨਹੀਂ ਹੈ, ਲੇਕਿਨ ਚਾਅ ਦੀ ਗੱਲ ਹੁੰਦੀ ਹੈ। ਜਿਹਨੂੰ ਚੰਗਾ ਲੱਗਦਾ ਹੈ ਉਹ ਆਪਣੀ ਉਹਨੂੰ ਸੁੰਦਰਤਾ ਵੀ ਮੰਨਦਾ ਹੈ। ਪਰ ਸੁੰਦਰਤਾ ਤਾਂ ਹੀ ਹੈ ਕਿ ਜੇ ਉਹ ਉਸ ਕਕਾਰ ਦੇ ਮਾਇਨੇ ਸਮਝਦਾ ਹੈ। ਤੇ ਨਹੀਂ ਤੇ ਸਤਿਗੁਰਾਂ ਨੇ ਜੇ ਦੂਜੇ ਧਰਮਾਂ ਨੂੰ ਕਿਹਾ ਹੈ ਕਿ ਗਲੀਂ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਉਹਨਾਂ ਦੇ ਜਿਹੜੇ ਚਿੰਨ੍ਹ ਨੇ ਸਤਿਗੁਰਾਂ ਨੇ ਝੁਠਲਾਏ ਨੇ। ਸਤਿਗੁਰੂ ਧੋਤੀ ਟਿੱਕੇ ਦੀ ਜੇ ਰਾਖੀ ਕਰਦੇ ਨੇ ਤੇ ਕਿਤੇ ਕਿਤੇ ਇਹਨੂੰ ਫਿਰ ਖੰਡਦੇ ਵੀ ਨੇ। ਸਤਿਗੁਰੂ ਨੇ ਜਨੇਊ ਨੂੰ ਬਚਾਇਆ ਹੈ ਤੇ ਕਿਤੇ ਜਨੇਊ ਪਾਇਆ ਵੀ ਨਹੀਂ ਹੈ। ਸਤਿਗੁਰਾਂ ਦਾ ਸਿਧਾਂਤ ਬੜਾ ਉੱਚਾ ਸੁੱਚਾ ਹੈ। ਸਤਿਗੁਰੂ ਰਹਿਮਤ ਕਰਨ।
ਜਬ ਲਗ KHALSA ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਏਗੈ ਬਿਪਰਨ ਕੀ ਰੀਤ।
ਇਹ ਗੱਲ ਹੈ ਕਿ ਗੁਰੂ ਕਾ ਸਿੱਖ ਜੇ ਬਿਪਰਨ ਦੀ ਰੀਤ ਜਾਂਦਾ ਹੈ ਤੇ ਸਿੱਖ ਕਾਹਦਾ ਹੈ? ਸਾਹਿਬ ਦੀ ਨਾਰਾਜ਼ਗੀ ਹੈ।
ਜਬ ਏਗੈ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪਰਤੀਤ, ਮੈਂ ਨਾ ਕਰੂੰ ਇਨਕੀ ਪਰਤੀਤ।
ਕੋਈ ਚਾਹੁੰਦਾ ਹੈ ਕਿ ਆਪਣੇ ਸਾਹਿਬ ਦੀ ਨਾਰਾਜ਼ਗੀ ਲਹੀਏ, ਪਰ ਅਸੀਂ ਮੁਖ ਮੋੜਿਆ ਹੋਇਆ ਹੈ। ਰਾਤੀ ਭਾਈ ਸਾਹਿਬ ਨੇ ਇੱਕ ਸ਼ਬਦ ਦੀ ਆਰੰਭਤਾ ਕੀਤੀ ਸੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ। ਗੁਰੂ ਦੇ ਸਨਮੁਖ ਤਾਂ ਅਸੀਂ ਇਸ ਵੇਲੇ ਬੈਠੇ ਹੋਏ, ਸਰੀਰ ਕਰਕੇ ਸਨਮੁਖ ਬੈਠੇ, ਪਰ ਇਹ ਪਾਵਨ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਉਚਾਰੀ ਹੋਈ ਇਹ ਪੌੜੀ ਆਨੰਦ ਸਾਹਿਬ ਦੀ ਬਾਣੀ ਦੇ ਅੰਦਰ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ। ਕੱਲਾ ਇਦਾਂ ਬਹਿ ਕੇ ਨਾ ਸਮਝ ਲਿਆ ਕਰੀਏ ਕਿ ਗੁਰੂ ਦੀ ਹਾਜ਼ਰੀ ਤੇ ਹਜ਼ੂਰੀ ਮਾਣ ਲਈ। ਹਾਂ, ਇੱਥੇ ਆਵਾਂਗੇ, ਸਰੀਰ ਕਰਕੇ ਆਵਾਂਗੇ, ਸਾਹਮਣੇ ਬਵਾਂਗੇ, ਤੇ ਸਾਹਮਣੇ ਬਹਿ ਕੇ ਜੇ ਕੋਈ ਲਾਭ ਲਵਾਂਗੇ ਤਾਂ ਹੀ ਜੀਉ ਨਾਲ ਰਿਹਾ ਜਾ ਸਕਦਾ। ਅੰਦਰ ਕੋਈ ਪ੍ਰੇਮ ਉਪਜੇਗਾ, ਉਪਜੀ ਪ੍ਰੀਤ ਪ੍ਰੇਮ ਰਸ ਚਾਓ ਤਾਂ ਹੀ ਗੱਲ ਬਣੇਗੀ, ਪਰ ਆਉਣਾ ਜ਼ਰੂਰੀ ਹੈ। ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਸਤਿਗੁਰਾਂ ਦੇ ਹਾਜ਼ਰੀ ਤੇ ਹਜ਼ੂਰੀ ਸਰੀਰ ਕਰਕੇ ਵੀ ਮਿਲਣੀ। ਸਤਿਗੁਰ ਕਹਿੰਦੇ, ਜੇ ਕੋਈ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲ, ਜੀ ਕਰਕੇ ਨਾਲ ਰਵੇ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਗੁਰੂ ਦੇ ਚਰਨਾਂ ਨੂੰ ਅੰਦਰ ਸਮਾ ਲਵੇ, ਅੰਤਰ ਆਤਮੇ ਸਮਾਲੇ, ਆਪ ਛੱਡ ਆਪਣੀ ਮੱਤ ਤਿਆਗ ਦੇਵੇ, ਸਦਾ ਰਹੇ ਭਰਣੇ। ਗੁਰ ਬਿਨ ਅਵਰ ਨ ਜਾਣੇ ਕੋਏ, ਕਹੇ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਪਰ ਅਗਲੀ ਪੌੜੀ, ਜੇ ਕੋ ਗੁਰ ਤੇ ਵੇਮੁਖ ਹੋਵੇ। ਸਾਡੀ ਆਹ ਹਾਲਤ ਹੈ, ਸਾਨੂੰ ਜਿੰਨਾ ਕੁ ਅਸੀਂ ਚੱਲ ਸਕਦੇ ਹਾਂ ਓਨਾ ਕੁ ਮਨੁੱਖ ਚੱਲ ਲੈਂਦਾ ਹੈ। ਜਿਹੜੀਆਂ ਆਦਤਾਂ ਨਹੀਂ ਛੱਡ ਸਕਦਾ ਉੱਥੇ ਕਹਿ ਦਿੰਦਾ ਹੈ ਕੋਈ ਨਹੀਂ, ਉਹ ਮਨ ਦੀ ਮਰਜ਼ੀ ਅਨੁਸਾਰ ਮਨੁੱਖ ਚੱਲਦਾ। ਮਨ ਮਤ, ਕਿਉਂਕਿ ਮਨ ਬੜੀ ਵੱਡੀ ਸ਼ਕਤੀ ਹੈ। ਕਬੀਰ ਸਾਹਿਬ ਨੇ ਸਤਿਗੁਰਾਂ ਦੀ ਬਾਣੀ ਅੰਦਰ ਇਸ ਮਨ ਨੂੰ ਨਿਰੰਕਾਰ ਆਖਿਆ ਕਿ ਉਹ ਮਨ ਸ਼ਕਤੀ, ਇਹ ਮਨ ਸੀਓ। ਮਨ ਹੀ ਮਨੁੱਖ ਨੂੰ ਉਤਰਾਵ ਚੜ੍ਹਾਵ ਦੇ ਅੰਦਰ ਲਿਜਾਂਦਾ ਹੈ। ਤਾਂ ਹੀ ਸਤਿਗੁਰਾਂ ਦੀ ਬਾਣੀ ਅੰਦਰ ਬਹੁਤ ਸ਼ਬਦ ਮਨ ਨੂੰ ਸੰਬੋਧਿਤ ਹੋ ਕੇ ਨੇ, ਰੇ ਮਨ ਐਸੋ ਕਰ ਸੰਨਿਆਸਾ, ਮਨ ਰੇ ਇਹ ਬਿਧ ਜੋਗ ਕਮਾਓ, ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਸਰੀਰ ਦਾ ਤੇ ਕੋਈ ਕਸੂਰ ਨਹੀਂ, ਮਨ ਹੀ ਮਨੁੱਖ ਨੂੰ ਕਰਮ ਕਰਾਉਂਦਾ ਹੈ ਤੇ ਮਨ ਨੂੰ ਸਤਿਗੁਰ ਦੇ ਪਾਸ ਵੇਚਣਾ ਪੈਂਦਾ। ਸਰੀਰ ਇੱਥੇ ਆ ਗਿਆ ਤੇ ਮਨ ਗੁਰੂ ਚਰਨਾਂ ਵਿੱਚ ਹੋਵੇ ਤਾਂ ਸਾਹਿਬ ਬਖਸ਼ਿਸ਼ ਕਰ ਦਿੰਦੇ ਨੇ। ਆਓ ਸਤਿਗੁਰੂ ਰਹਿਮਤ ਕਰਨ।
ਜਬ ਏਕੈ ਵਿਪਰਨ ਕੀ।
ਰੀਤ, ਮੈਂ ਨਾ ਕਰੂੰ ਇਨਕੀ ਪਰਤੀਤ।
ਖਾਲਸੇ ਮੈਂ ਹੋ,
ਖਾਲਸੇ ਮੈਂ ਹੋ
ਕਰੂੰ ਨਿਵਾਸ, KHALSA MERO
ROOP HAI
KHAS,
ਖਾਲਸੇ
ਮੈਂ ਹੋ ਕਰੂੰ ਨਿਵਾਸ, ਕਰੂੰ ਨਿਵਾਸ। KHALSA MERO ROOP HAI KHAS, ਖਾਲਸੇ ਮੈਂ ਹੋ ਕਰੂੰ ਨਿਵਾਸ, ਕਰੂੰ ਨਿਵਾਸ। ਜਪੋ ਖਾਲਸਾ, ਸਾਰੇ ਕਿਰਪਾ ਕਰੋ। ਰੂਪ ਹੈ
ਖਾਸ, ਖਾਲਸੇ ਮੈਂ।
ਕੱਲੀਆਂ ਬੀਬੀਆਂ ਵੱਲੋਂ ਹੀ ਆਵਾਜ਼ ਆਉਂਦੀ, ਸਾਰੇ ਕਿਰਪਾ ਕਰੋ। KHALSA MERO ROOP HAI KHAS, ਕਰੂੰ ਨਿਵਾਸ। ਜਪੋ ਜਪੋ। KHALSA MERO ROOP HAI KHAS, ਖਾਲਸੇ ਮੈਂ ਹੂੰ ਕਰੂੰ ਨਿਵਾਸ, ਕਰੂੰ ਨਿਵਾਸ, ਕਰੂੰ ਨਿਵਾਸ।